ਜ਼ਿਲਾ ਤਰਨ ਤਾਰਨ ਦੇ ਅਧੀਨ ਆਉਂਦੇ ਪਿੰਡ ਪਹੁੰਵਿੰਡ ਵਿਖੇ ਇੱਕ ਵਿਅਕਤੀ ਵੱਲੋਂ ਉਸ ਨਾਲ ਪ੍ਰਾਪਰਟੀ ਡੀਲਰਸ ਵੱਲੋਂ ਕੀਤੀ ਗਈ ਠੱਗੀ ਕਾਰਨ ਦੁਖੀ ਹੋ ਕੇ ਉਸਨੇ ਆਪਣੇ ਦੋਸਤ ਨੂੰ ਗੋਲੀ ਮਾਰਨ ਤੋਂ ਬਾਅਦ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਖਤਮ ਕਰ ਲਿਆ। ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕ ਵਿਅਕਤੀ ਦੀ ਪਛਾਣ ਮਨਦੀਪ ਸਿੰਘ ਵਾਸੀ ਰਾਜੋਕੇ ਵਜੋਂ ਹੋਈ ਹੈ, ਜਦਕਿ ਜ਼ਖਮੀ ਹੋਇਆ ਉਸ ਦਾ ਦੋਸਤ ਸ਼ਿੰਦੂ ਸਿੰਘ ਵਾਸੀ ਪਹੁੰਵਿੰਡ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਥਾਣਾ ਭਿੱਖੀਵਿੰਡ ਦੇ ਮੁੱਖ ਅਫਸਰ ਹਰਪ੍ਰੀਤ ਸਿੰਘ ਵਿਰਕ ਨੇ ਦੱਸਿਆ ਕਿ ਮ੍ਰਿਤਕ ਮਨਦੀਪ ਸਿੰਘ ਵਾਸੀ ਰਾਜੋਕੇ ਨੇ ਪ੍ਰਾਪਰਟੀ ਡੀਲਰ ਪ੍ਰਭਜੀਤ ਸਿੰਘ ਅਤੇ ਪਰਮਜੀਤ ਸਿੰਘ ਪਾਸੋਂ ਤਕਰੀਬਨ ਪੰਜਾਹ ਲੱਖ ਰੁਪਏ ਲੈਣੇ ਸਨ ਅਤੇ ਇਹਨਾਂ ਵਿਅਕਤੀਆਂ ਵੱਲੋਂ ਉਸ ਨੂੰ ਪੈਸੇ ਵਾਪਸ ਨਾ ਦੇਣ ਤੋਂ ਦੁਖੀ ਹੋ ਕੇ ਮਨਦੀਪ ਸਿੰਘ ਨੇ ਪਹਿਲਾਂ ਆਪਣੇ ਦੋਸਤ ਸ਼ਿੰਦੂ ਸਿੰਘ ਨੂੰ ਗੋਲੀ ਮਾਰੀ ਅਤੇ ਫਿਰ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ। ਉਹਨਾਂ ਦੱਸਿਆ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਮਾਮਲਾ ਦਰਜ ਕਰ ਮੁਲਜ਼ਮਾਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਮਾਮਲਾ ਤੇ ਸ਼ਿੰਦੇ ਦਾ ਕੋਈ ਯਾਰ ਦੋਸਤ ਸੀ ਕੋਈ, ਕਿਤੇ ਕੋਈ ਝਗੜਾ ਆਇਆ ਇਹਦੇ ਸ਼ਿੰਦੇ ਨੂੰ ਫੋਨ, ਉਹ ਜਿਹੜਾ ਮਰਨ ਵਾਲਾ ਵਿਅਕਤੀ ਆ ਉਹਦੇ ਬੇਟੇ ਦਾ ਫੋਨ ਆਇਆ ਸੀ ਕਿ ਚਾਚੂ ਨੂੰ ਲੈ ਕੇ ਆਓ। ਉਹ ਇੱਥੇ ਲੈ ਕੇ ਆਇਆ ਤੇ ਮੁੜ ਕੇ ਸ਼ਿੰਦੇ ਦੇ ਉਹਨੇ ਗੋਲੀ ਮਾਰਤੀ। ਸ਼ਿੰਦਾ ਅਜੇ ਸੀਰੀਅਸ ਆ, ਉਹਨੂੰ ਹਸਪੀਟਲ ਲੈ ਗਏ ਰਾਤ, ਮੁੜ ਕੇ ਆਪਣੇ ਆਪ ਦੇ ਉਹਨੇ ਗੋਲੀ ਮਾਰ ਲਈ। ਬਾਕੀ ਪੁਲਿਸ ਜਾਂਚ ਕਰ ਰਹੀ ਹੈ। ਉਹਦਾ ਨਾਮ ਮਨਦੀਪ ਸਿੰਘ ਦੱਸਦੇ ਆ।
ਕਿਹੜਾ ਪਿੰਡ ਹੈ?
ਰਾਜੋ ਕੇ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਕੱਲ?
ਸਾਢੇ ਕੁ ਸੱਤ ਵਜੇ ਦੀ।
ਇਹਦੇ 'ਚ ਜੀ ਅ, ਪਹੁੰਵਿੰਡ ਪਿੰਡ ਇਹ ਆਇਆ ਸੀ, ਇੱਥੇ ਇਹਨੇ ਪੈਸੇ, ਰਾਜੋਕੇ ਦਾ ਰਹਿਣ ਵਾਲਾ ਮਨਦੀਪ ਮੰਨਾ ਜਿਹੜਾ ਮਰਨ ਵਾਲਾ ਵਾ, ਤੇ ਇਹ ਇਹਨੇ ਪੈਸੇ ਲੈਣੇ ਸੀ ਇੱਥੇ ਪਰਮਜੀਤ ਸਿੰਘ ਤੇ ਪ੍ਰਭਜੀਤ ਸਿੰਘ ਭਿੱਖੀਵਿੰਡ ਦੇ ਰਹਿਣ ਵਾਲੇ ਆ। ਇਹਨਾਂ ਨਾਲ ਇਕੱਠਾ ਕਾਰੋਬਾਰ ਕਰਦਾ ਸੀ ਪਹਿਲਾਂ ਪ੍ਰਾਪਰਟੀ ਦਾ, ਤੇ ਇਹਨਾਂ ਠੱਗੀ ਵੱਜ ਗਈ, ਉਹਨਾਂ ਨੇ ਕਿਤੇ ਠੱਗੀ ਮਾਰੀ ਆ। ਪੰਜਾਹ ਲੱਖ ਰੁਪਈਆ ਇਹਨਾਂ ਨੇ ਦੱਸਿਆ ਕਿ ਠੱਗੀ ਮੇਰੇ ਨਾਲ ਕਰੀਬ ਮਾਰੀ ਆ। ਇਹ ਕੱਲ੍ਹ ਕਿਤੇ ਉਹਨਾਂ ਨਾਲ ਹਿਸਾਬ ਕਿਤਾਬ ਜਾਂ ਕੋਈ ਪੈਸੇ ਲੈਣ ਆਇਆ ਵਾ, ਉੱਥੋਂ ਲੈਣ ਤੋਂ ਬਾਅਦ ਇਹ ਪਹੁੰਵਿੰਡ ਇਹਦਾ ਦੋਸਤ ਆ ਸੁਰਿੰਦਰ, ਉਹਦੇ ਘਰੇ ਬਹਿ ਗਿਆ। ਘਰੇ ਬਹਿ ਕੇ ਉੱਥੇ ਇਹਨੇ ਕਿਤੇ ਗੋਲੀ ਮਤਲਬ ਪਿਸਟਲ ਕੱਢਿਆ ਆਪਣਾ। ਪਿਸਟਲ ਕੱਢਣ ਤੋਂ ਬਾਅਦ ਇੱਕ ਗੋਲੀ ਉਹਦੇ ਵੱਜੀ ਆ ਮੁੰਡੇ ਦੇ, ਜਿਹੜਾ ਅ, ਸੁਰਿੰਦਰ ਆ ਪਹੁੰਵਿੰਡ ਵਾਲਾ, ਉਹ ਵੀ ਦਾਖਲ ਆ, ਉਹ ਵੀ ਸੀਰੀਅਸ ਆ, ਉਹ ਅਮਨਦੀਪ ਹਸਪਤਾਲ ਦਾਖਲ ਆ। ਤੇ ਜਿਹੜਾ ਦੂਜਾ ਬੰਦਾ ਵਾ ਇਹ ਇਹਨੇ ਫਿਰ ਉਸ ਤੋਂ ਬਾਅਦ ਆਪਣੇ ਗੋਲੀ ਮਾਰ ਲਈ ਆ। ਤੇ ਮੌਕੇ ਤੇ ਪਹੁੰਚ ਕੇ ਸਾਰਾ ਤਫਤੀਸ਼ ਕੀਤੀ ਆ ਤੇ ਉਹਨਾਂ ਦਾ ਬਿਆਨ ਲਿਖ ਕੇ ਇਹਦੀ ਘਰ ਵਾਲੀ ਮਰਨ ਵਾਲੀ ਦੀ ਦਾ ਜੋ ਅਸੀਂ ਬਣਦੀ ਕਾਰਵਾਈ ਅਮਲ 'ਚ ਲਿਆਉਣ ਲੱਗੇ ਆ। ਇਹਦੇ ਇੱਕ ਹੁਣ ਸੁਸਾਈਡ ਨੋਟ ਵੀ ਸਾਹਮਣੇ ਆਇਆ ਵਾ, ਪੰਜ ਜਣਿਆਂ ਖਿਲਾਫ ਇਹਨੇ ਸੁਸਾਈਡ ਨੋਟ ਲਿਖਿਆ ਵਾ, ਤੇ ਪਰਮਜੀਤ ਆ, ਪ੍ਰਭਜੀਤ ਆ ਤੇ ਉਹਨਾਂ ਦੇ ਬੇਟੇ ਆ ਤਿੰਨ ਦੋਵਾਂ ਦੇ ਜੀ, ਦੋਵੇਂ ਭਰਾ ਵਾ ਪਰਮਜੀਤ ਤੇ ਪ੍ਰਭਜੀਤ।
ਪਰਚਾ ਦਰਜ ਹੋ ਗਿਆ?
ਪਰਚਾ ਦਰਜ ਹੋ ਗਿਆ ਜੀ, ਹਾਂਜੀ।
ਇਹਦੀ ਅਰੈਸਟ ਵੀ ਪਈ ਕੋਈ?
ਨਹੀਂ, ਅਰੈਸਟ ਨਹੀਂ ਪਈ ਅਜੇ। ਅਜੇ ਅਸੀਂ ਮਤਲਬ ਸ਼ੁਰੂ ਕਰਨ ਲੱਗੇ ਤਫਤੀਸ਼ ਸਾਰੀ ਤੱਥਾਂ ਦੇ ਆਧਾਰ ਤੇ ਕਰਕੇ ਫਿਰ ਜਿਹੜੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊ।